ਹੋਇਆ।
ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਦੇਸ਼ ਵੱਲੋਂ ਸਾਡੇ ਪੰਜਾਬ ਮੁਖੀ ਯੋਗਰਾਜ ਸ਼ਰਮਾ ਜੀ ਦੇ ਨੇਤਰਤਵ 'ਚ ਪੂਰੇ ਪੰਜਾਬ ਦੇ ਅੰਦਰ ਸ਼ਹੀਦੀ ਹਫ਼ਤਾ ਜਿਹੜਾ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਔਰ ਦੀਵਾਨ ਟੋਡਰਮਲ ਜੀ, ਬਾਬਾ ਮੋਤੀ ਰਾਮ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਪੂਰੇ ਪੰਜਾਬ 'ਚ ਲੰਗਰ ਲਗਾਇਆ ਜਾ ਰਿਹਾ। ਉਸੇ ਲੜੀ ਤਹਿਤ ਲੁਧਿਆਣੇ ਦੇ ਘੰਟਾ ਘਰ ਚੌਂਕ ਵਿਖੇ ਵੀ ਬੀਤੇ ਕਈ ਦਿਨਾਂ ਤੋਂ ਜਿਹੜਾ ਇਹ ਸੇਵਾ ਜਾਰੀ ਹੈ। ਚਾਹ ਦਾ ਲੰਗਰ ਜਿਹੜਾ ਰੋਜ਼ਾਨਾ ਇੱਥੇ ਵਰਤਾਇਆ ਜਾ ਰਿਹਾ। ਇਹ ਲੰਗਰ ਲਗਾਉਣ ਦਾ ਮਕਸਦ ਇੱਥੇ ਚਾਰ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰਨਾ ਹੈ, ਕਿਉਂਕਿ ਅਸੀਂ ਦੇਣਾ ਨਹੀਂ ਦੇ ਸਕਦਾ ਹਿੰਦੂ ਸਮਾਜ ਗੁਰੂ ਸਾਹਿਬ ਦੇ ਪਰਿਵਾਰ ਦਾ, ਜਿਨ੍ਹਾਂ ਨੇ ਆਪਦਾ ਸਰਬੰਸ ਵਾਰ ਕੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜੇ ਸ਼ਹੀਦੀ ਦਿੱਤੀ ਤਾਂ ਅੱਜ ਹਿੰਦੁਸਤਾਨ ਹੈ। ਹਿੰਦੂ ਸਮਾਜ ਕਦੇ ਵੀ ਗੁਰੂ ਸਾਹਿਬ ਦੇ ਪਰਿਵਾਰ ਦਾ ਦੇਣਾ ਨਹੀਂ ਦੇ ਸਕਦਾ ਤੇ ਅੱਜ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਇਹ ਜਿਹੜਾ ਲੰਗਰ ਸੇਵਾ ਕੀਤੀ ਜਾ ਰਹੀ ਹੈ। ਔਰ ਜਿੱਥੇ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਹੈ, ਕਈ ਲੋਕਾਂ ਦੀ ਇਹ ਪ੍ਰਯਾਸ ਹੁੰਦਾ ਹੈ ਕਿ ਕੋਈ ਨਾ ਕੋਈ ਬੇਤੁਕੀ ਬਿਆਨਬਾਜ਼ੀ ਕਰਕੇ ਭਾਈਚਾਰਕ ਸਾਂਝ ਦੇ ਵਿੱਚ ਪਾੜ ਪਾਉਣਾ, ਲਾਂਭੂ ਲਾਉਣਾ। ਇਹਨਾਂ ਲੋਕਾਂ ਦੇ ਖਿਲਾਫ ਵੀ ਅਸੀਂ ਸਮਝਦੇ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ। ਜਿੱਦਾਂ ਅੱਜ ਮੇਰੇ ਨਾਲ ਸੰਦੀਪ ਸਿੰਘ ਗਗਨ ਜੀ, ਹਰਜੀਤ ਸਿੰਘ ਗੋਲੂ ਜੀ, ਜੋਨੀ ਮਹਿਰਾ ਜੀ, ਅਸੀਂ ਰੋਜ਼ ਆਪਦੇ ਹੱਥੀਂ ਇੱਥੇ ਚਾਹ ਦੀ ਜਿਹੜੀ ਆ ਸੇਵਾ ਨਿਭਾਉਂਦੇ ਆ, ਪਹਿਲਾਂ ਬਣਾ ਕੇ ਫਿਰ ਵਰਤਾ ਕੇ। ਔਰ ਇਹ ਮੈਸੇਜ ਇੱਕੋ ਹੀ ਦਿੰਦੇ ਆ ਵੀ ਜਿਹੜਾ ਭਾਈਚਾਰਾ ਸਾਡਾ ਇਕੱਠਾ। ਪੰਜਾਬ ਦੇ ਅੰਦਰ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕੁਝ ਵਿਦੇਸ਼ਾਂ 'ਚ ਬੈਠੀਆਂ ਤਾਕਤਾਂ ਜਾਂ ਪੰਜਾਬ ਦੇ ਅੰਦਰ ਕੁਝ ਬੈਠੇ ਐਸੇ ਲੋਕ ਨੇ ਜਿਨ੍ਹਾਂ ਦੇ ਮਕਸਦ ਨਿੱਜੀ ਨੇ, ਲੇਕਿਨ ਉਹ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ 'ਚ ਲਾਂਭੂ ਲਾਉਣ ਦੇ ਲਈ ਬਿਆਨਬਾਜ਼ੀਆਂ ਕਰਦੇ ਆ। ਉਹਨਾਂ ਲੋਕਾਂ ਨੂੰ ਵੀ ਪਰਮਾਤਮਾ ਸਤਬੁੱਧੀ ਦੇਵੇ ਔਰ ਅਸੀਂ ਲੋਕ ਇਕਜੁੱਟ ਹੋ ਕੇ ਭਾਈਚਾਰਕ ਸਾਂਝ ਦੇ ਲਈ ਕੰਮ ਕਰੀਏ। ਅੱਜ ਦਸਤਾਰ ਸਜਾ ਕੇ ਔਰ ਨਾਲ ਤਿਲਕ ਲਗਾਉਣ ਦਾ ਇੱਕੋ ਇੱਕ ਮੈਸੇਜ ਦੇਣਾ ਚਾਹੁੰਦਾ ਮੈਂ ਸੰਗਤਾਂ ਨੂੰ ਕਿ ਤਿਲਕ ਤਦੇ ਲੱਗਿਆ ਜੇ ਦਸਤਾਰ ਨੇ ਆਪ ਦੀ ਸ਼ਹਾਦਤ ਦਿੱਤੀ ਹੈ। ਅੱਜ ਜੇ ਗੁਰੂ ਸਾਹਿਬ ਨੇ ਪਰਿਵਾਰ ਵਾਰਿਆ ਤੇ ਅੱਜ ਤਾਂ ਹੀ ਅਸੀਂ ਤਿਲਕ ਲਗਾ ਕੇ ਹਿੰਦੁਸਤਾਨ 'ਚ ਇੱਥੇ ਦੇ ਵਸਨੀਕ ਆ, ਹਿੰਦੁਸਤਾਨ ਦੇਸ਼ ਤਾਂ ਹੀ ਹੈ। ਸੋ ਸਾਰੇ ਹੀ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਅਸੀਂ ਵੱਧ ਚੜ੍ਹ ਕੇ ਇਹੋ ਜਿਹੀ ਸ਼ਹਾਦਤ ਜਿਹੜੀ ਹੈ ਗੁਰੂ ਸਾਹਿਬ ਦੀ, ਜਿਹੜੀ ਮਿਸਾਲ ਹੈ ਦੁਨੀਆ 'ਚ, ਆਪਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਯੁੱਗਾਂ ਯੁੱਗਾਂ ਤੱਕ ਉਹਨਾਂ ਬੱਚਿਆਂ ਨੂੰ ਸਮਝਾ ਦਸੀਏ, ਇਤਿਹਾਸ ਤੋਂ ਜਾਣੂ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ।